ਵੀਰ ਜੀ ਸਾਰੇ ਵੀਰਾਂ ਨੂੰ Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਬਾਈ ਸੰਧੂ ਕੋਲ ਆ ਚੁੱਕੇ ਆ। ਦੇਖੋ ਅੱਜ ਵੀ ਬਾਈ ਨੇ ਪੰਜ ਛੇ ਗਾਵਾਂ ਲਗਭਗ ਲੈ ਕੇ ਆਂਦੀਆਂ ਤੇ ਜਰਸੀ ਵੀ ਨਾਲ ਪੈਣਾ। ਸੰਧੂ ਸਾਰੇ ਗੱਲ ਕਰੀਏ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ ਸੰਧੂ ਸਾਹਿਬ, ਕਿਵੇਂ ਫਿਰ?
ਵਧੀਆ ਵਧੀਆ ਵਧੀਆ। ਮੈਂ ਨਾ ਬਹੁਤ ਵਧੀਆ ਚੱਲੀ ਜਾਂਦਾ ਕੰਮ, ਵੱਧ ਵੇਚ ਜਾਂਦੀਆਂ ਆ ਜਾਂਦੀਆਂ, ਵੀਡੀਓ ਦੇਖ ਪਾ ਲਈਏ ਤਾਂ ਵੇਖ ਜਾਂਦੀਆਂ।
ਪਰ ਇੱਕ ਸੰਧੂ ਸਾਹਿਬ ਮੈਂ ਕਹਿੰਦੀ ਕਹਿੰਦੇ ਨੇ ਕਹਿੰਦੇ ਨੇ
ਉਹ ਤੇ ਸੰਦੀਪ ਜੀ ਤੁਹਾਨੂੰ ਪਤਾ ਵੀ ਜੇ ਇੱਧਰ ਨੂੰ ਧਿਆਨ ਹੋ ਜੇ ਤੇ ਫਿਰ ਚੰਗੀ ਲਿਆਉਣੀ ਆ।
ਹਾਂ
ਚਲੋ ਬਾਕੀ ਜਿੱਦਾਂ ਦੇ ਪੈਸੇ ਲਾਉਣੇ ਉਦਾਂ ਦੀਆਂ ਬਾਹਰੋਂ ਵੀ ਮਿਲ ਜਾਂਦੀਆਂ, ਉਦਾਂ ਦੀਆਂ ਲੋਕ ਵੀ ਲੈ ਲੈਂਦੇ ਆ ਸਾਰੇ।
ਬਿਲਕੁਲ ਬਿਲਕੁਲ
ਕੋਈ ਜ਼ਿਆਦਾ ਪੈਸੇ ਲਾਉਣ ਵਾਲੇ ਵੀ ਨਹੀਂ ਆ, ਥੋੜੇ ਵਾਲੇ ਵੀ ਹੈਗੇ ਆ।
ਹੈਗੇ ਹੈਗੇ ਹੈਗੇ।
ਮੇਰੇ ਵਰਗੇ ਮਾਤੜ ਜਿਹੜੇ ਥੋੜੇ ਥੋੜੇ ਪੈਸੇ ਲਾ ਕੇ ਵੀ ਕਰਨ ਵਾਲੇ ਆ ਜੀ।
ਹੋਰ ਸੁਣਾਓ?
ਬਹੁਤ ਵਧੀਆ ਸੰਦੀਪ ਜੀ।
ਅੱਛਾ,
ਮੈਂ ਨਾ ਸੰਦੀਪ ਜੀ ਉਹਨਾਂ ਦੇ ਦੱਸਣ ਦੇ ਮੁਤਾਬਕ ਇਹ P D F ਦੀ ਆ ਚਾਲੀ ਚਾਲੀ ਕੋਈ ਸੀਮਨ ਆਉਂਦੀ।
ਅੱਜ P D F ਹੈ, ਠੀਕ ਆ।
ਹਾਂ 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 ਤੇ ਆ ਸੈਕ ਦੀ ਸੀ ਇਹ ਵੱਛੀ ਮਗਰ ਵੇਖੋ ਜੀ।
ਇਹ ਸੈਂਕੜੀ ਆ, ਆ ਬਾਈ
ਅੱਜ ਪੰਜਵਾਂ ਦਿਨ ਆ ਸੂਈ ਨੂੰ ਸੰਦੀਪ ਜੀ, ਤਿੰਨ ਲੀਟਰ ਟਾਈਮ ਦਾ ਦੁੱਧ ਪਿਆਉਂਦੇ ਜੀ।
ਹੈ। ਅੱਛਾ,
ਬੈਠ ਦੇ ਕੋਲ ਸੋਲਾਂ ਕਿਲੋ ਦੁੱਧ, ਸਤਾਰਾਂ ਸੋਲਾਂ ਸਤਾਰਾਂ ਕਿਲੋ ਦੁੱਧ ਤਿਆਰ ਹੋਊਗਾ ਇਸ ਟਾਈਮ।
ਹੁਣ ਇਸ ਟਾਈਮ ਲੋ ਜੀ ਸੋਲਾਂ ਸਤਾਰਾਂ ਕਿਲੋ ਦੁੱਧ ਤਿਆਰ ਹੋਊਗਾ।
ਚਾਰ ਦੰਦ ਵੱਛੀ ਮੂੰਹ ਦੀ ਆ,
ਤੇ ਵੇਖੋ P D F ਦੀ ਵੈੜ ਤੇ ਸ਼ੰਭੂ ਦਿਖਾ ਕਰ ਤੁਹਾਨੂੰ, ਵੇਖੋ ਕਹਿੰਦੇ ਵੈੜ ਦਾ ਆ, ਵੇਖੋ ਲੇਵਾ ਵੇਖੋ ਵੈੜ ਦਾ ਵਧੀਆ ਵੇਖੋ ਜੀ, ਫਿਰ ਕੁਆਲਿਟੀ ਇੱਥੇ ਮਿਲਣੀ ਆ
ਚਾਰ ਦੰਦ ਆ ਵੱਛੀ ਮੂੰਹ ਦੀ, ਕੋਈ ਐਵੇਂ ਨਹੀਂ ਆ। ਸੰਦੀਪ ਜੀ ਜੇ ਲਿਆਵਾਂਗੇ ਤੇ
ਸੰਧੂ ਸਾਹਿਬ ਕੋਲ। ਸੰਧੂ ਸਾਹਿਬ ਕਿਵੇਂ ਸੀ?
ਇੱਥੇ ਹੀ ਮਿਲਣੀ ਆ।
ਇੱਥੇ ਹੀ ਮਿਲਣੀ ਹੈ ਨਾ। ਆ ਵੇਖੋ ਲੇਵਾ ਵੇਖੋ, ਨੇ ਮੇਨ ਲੇਵਾ ਹੀ ਲੈ ਤੇ ਮੂੰਹ ਕੁਆਲਿਟੀ ਦਿਖਾਓ ਸੰਧੂ ਸਾਹਿਬ। ਹਾਂ ਨਾ ਦੇਖੋ ਚਾਰ ਨਸਲ ਵੇਖੋ ਬੈਠ ਦੇ ਕਿੰਨੀ। ਇਹ ਸਾਨੂੰ ਕਿਹੜੇ ਇਲਾਕੋਂ ਲੈ ਕੇ ਆਂਦੀ ਬਾਈ ਇਹ?
ਸੰਦੀਪ ਜੀ ਇਲਾਕਾ ਆਪਾਂ ਹੀ ਬਣਾਉਣਾ, ਕਿੱਥੋਂ ਦਾ ਬਣਾ ਦਈਏ ਹੈਂ?
ਹਾਂ ਇਹ ਤਾਂ ਕੰਮ ਸਹੀ ਸਹੀ ਗੱਲ ਆ।
ਇਹ ਤੇ ਸੰਦੀਪ ਜੀ ਹੈਂ ਲੋਕਲ ਲੋਕਲ ਇਹਦੇ ਆਪਣੇ ਹੱਥ ਵਾਸਿਆ ਜਿੱਥੋਂ ਦਾ ਮਰਜੀ।
ਫਿਰ ਆਪਦੇ ਇਲਾਕੇ ਲਈ ਆ ਇੱਥੇ ਹੀ ਲੋਕੋਂ। ਤੇ ਬਾਈ ਜੀ ਫਿਰ ਨਹੀਂ ਹੁਣ ਇਹਨਾਂ ਦੁੱਧ ਆ ਕਿ ਫਿਰ ਕਿੰਨਾ ਕਰੂਗੀ ਇਹ?
ਸੰਦੀਪ ਜੀ ਵੀਹ ਕਿਲੋ ਦੁੱਧ ਭਰੂ ਵੱਛੀ, ਰਮਾਨ ਨਾਲ ਵੀਹ ਕਿਲੋ ਦੁੱਧ ਭਰੂਗੀ, ਦੁੱਧ ਵੀਹ ਕਿਲੋ ਪਾਊਗੀ।
ਥੱਲੇ ਬੈਕ ਥੱਲੇ ਖਾਣਾ ਵਿਖਾਓ। ਵਾਹ ਵੀਹ ਕਿਲੋ ਨਹੀਂ ਵੈੜ ਵੀ ਚੰਗੀ ਬਾਈ ਜੀ, ਕੁਆਲਿਟੀ
ਪੰਜਵਾਂ ਦਿਨ ਹੈ ਸੂਈ ਨੂੰ, ਅਜੇ ਵੈੜ ਨੇ ਮੈਲਾ ਮਾਰਨਾ।
ਹਾਂ ਮੈਂ ਲਵਾ ਬਸ। ਤੇ ਰੇਟ ਵੇਖੇ ਨੇ ਬਾਈ ਨੇ ਹੁਣ ਚੱਲਣ ਦੋ ਕਰਾ ਦੀ
ਸੰਦੀਪ ਜੀ ਰੇਟ ਇੱਕ ਦਸ ਜੋ ਮਰਜ਼ੀ ਕਰੀ ਜਾਈਏ, ਇੱਕ ਲੱਖ ਵੀ ਲੱਖ ਇੱਕ ਦਸ ਵੀ ਮੰਗੀ ਜਾਈਏ, ਸਵਾ ਜੋ ਮਰਜ਼ੀ ਮੰਗੀ ਜਾਈਏ, ਪਚਾਸੀ ਹਜ਼ਾਰ ਚ ਛੋੜ ਕਰਾਂਗੇ ਜਿੰਨੇ ਕਹਿ ਦੋਗੇ
ਕਿੰਨੀ ਕਰ ਦੋਗੇ? ਇੱਕੋ ਹੀ ਗੱਲ ਆਪੇ
ਤੁਸੀਂ ਕਰ ਦਿਓ ਜੋ ਕਰਨਾ।
ਦੇਖੋ ਜੀ, ਕੀੜੇ ਦੀ ਕੀਮਤ ਹੈਗੀ ਵਾਧੂ ਜੇ ਕੀੜੇ, ਹਾਂ ਸਿੱਧੀ ਗੱਲ ਆ ਨਸਲਾ, ਹਾਂ ਫਿਰ ਉਹਦੀ ਪੈਸੇ ਲਾ ਕੇ ਮਿਲਦੀ ਆ।
ਉਹ ਤਾਂ ਫਿਰ ਤੁਹਾਨੂੰ ਪਤਾ ਵੀ ਜੇ ਕੀ ਚੰਗੀ ਜਾਤ ਨਸਲ ਹੈ, ਇਹ ਵੀ ਪੈਸੇ ਲਾ ਕੇ ਹੀ ਆਈ।
ਇਹ ਹੁਣ ਤੁਹਾਨੂੰ ਪਤਾ ਕੋਈ ਚਾਲੀ ਪੰਤਾਲੀ ਹਜ਼ਾਰ ਦੇ ਦਿੱਤੀ ਨਹੀਂ, ਸਹੀ ਹੈ ਨਹੀਂ?
ਹਾਂ ਇਹ ਤਾਂ ਸੰਦੀਪ ਜੀ ਕੋਈ ਅੱਜ ਮੇਰੇ ਤੋਂ ਲੈ ਜੇ ਗਾੜੀ ਗੱਭਣ ਹੋਵੇ, ਕੋਈ ਚੰਗਾ ਟੀਕਾ ਰਖਾ ਲੇ, ਦੋ ਮਹੀਨਿਆਂ ਦੀ ਚੈੱਕ ਪਾਸ ਕਰਾ ਲੇ, ਪੰਜਾਹ ਹਜ਼ਾਰ ਦੀ ਵੱਛੀ ਮੈਂ ਵਾਪਸ ਲੈ ਲਾਂਗਾ ਜੀ।
ਤੇ ਨਾਲੇ ਵੇਖੋ ਅਗਲੇ ਦੇ ਬੱਚੇ ਵੀ ਠੋਕੇ ਨਾਲ। ਹਾਂ ਹਾਂ ਨਾਲ ਵੇਖੋ ਬੱਚੇ ਦੇ ਪੈਸੇ ਲਾ ਕੇ ਆਏ
ਮੈਂ ਤੁਹਾਨੂੰ ਸੰਦੀਪ ਜੀ ਤੁਹਾਨੂੰ ਕਹਿ ਦਿੰਦੇ ਆ ਚੰਗੀ ਬਰੀਡ ਤੇ ਚੰਗੇ ਟੀਕੇ ਤੇ ਪੈਸੇ ਲੱਗਣੇ ਆ, ਕੋਈ ਐਵੇਂ ਨਹੀਂ ਹੋਣੀ ਇਹ।
ਹਾਂ ਚੰਗੀ ਬੋਲ ਦੋ ਸੰਧੂ ਸਾਹਿਬ ਆਪੇ
ਮੈਂ ਤੁਹਾਨੂੰ ਦੱਸਿਆ ਤੁਸੀਂ ਕਰ ਦਿਓ, ਚਲੋ ਦੇ ਦਾਂਗੇ ਤਿੰਨ ਹੋਰ
ਪੰਜ ਹਜ਼ਾਰ ਜਾਣ ਦੋ, ਠੀਕ ਆ। ਹਾਂ ਅੱਛਾ, ਸਤੱਤਰ ਹਜ਼ਾਰ ਦੀ ਚੱਲਣ ਦੋ, ਬਸ ਠੀਕ ਆ।
ਸੱਤਰ ਹਜ਼ਾਰ ਦੀ ਦੇ ਦਿਆਂਗੇ,
ਇੱਕ ਵਾਰ ਫਿਰ ਵਿਖਾ ਮਖਾ ਕਰਾ ਮੁੰਡਾ ਚੰਗੀ ਤਰ੍ਹਾਂ।
ਸੱਤਰ ਹਜ਼ਾਰ ਦੀ ਦੇ ਦਿਆਂਗੇ ਵੈੜ ਸੰਦੀਪ ਜੀ।
ਪਰ ਨਹੀਂ ਬੈੜ ਵੱਛੀ ਵੀ ਚੰਗੀ ਤੇ ਗਾਂ ਮਾਂ ਦਾ ਤੁਹਾਨੂੰ ਪਤਾ ਹੈਗੀ ਹੈ ਵੱਛੀ ਵੀ।
ਉਹ ਤੇ ਸੰਦੀਪ ਜੀ ਹੈ ਹੀ ਆ, ਦੋਵੇਂ ਚੰਗੀਆਂ ਜੀ।
ਨਹੀਂ ਠੀਕ ਆ, ਚਲੋ ਬਸ।
ਇਹ ਤੇ ਵੱਛੀ ਪਾਲ ਲੇ, ਪੰਜਾਹ ਹਜ਼ਾਰ ਦੀ ਵੱਛੀ ਆ। ਮੈਂ ਤੁਹਾਨੂੰ ਕਹਿੰਦਾ ਕੋਈ ਚੰਗਾ ਸੀਮਨ ਰਖਾ ਲੇ, ਪੰਜਾਹ ਹਜ਼ਾਰ ਦੀ ਵੈੜ ਮੈਂ ਤੋਕੜ ਲੈ ਲਾਂਗਾ, ਕੋਈ ਦੋ ਮਹੀਨਿਆਂ ਦੀ ਚੈੱਕ ਪਾਸ ਕਰਾ ਲੇ।
ਮੈਂ ਮੈਂ ਗੱਲ ਮੇਰੇ ਫਾਰਮ ਫਾਰਮ ਤੇ ਜਾ ਕੇ ਆਇਆ ਮੈਂ ਤੇ ਛੋੜੇ ਵੇਖਿਆ ਉੱਥੇ ਬੜੀ ਨਸਲ ਦੇ ਬਹਿਣਾ, ਪਰ ਬਈ ਅ- ਅਗਲੇ ਸਾਂਭੀਆਂ ਤੇ ਫਿਰ ਪੈਸੇ ਵੀ ਤੁਹਾਨੂੰ ਪਤਾ ਮੂੰਹ ਮੰਗੇ ਮੰਗਦੇ ਆ।
ਹਾਂਜੀ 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 ਨਸਲ ਉੱਥੇ ਸੰਦੀਪ ਜੀ ਚੌਗੀ ਵੱਛੀ ਮੂੰਹ ਦੀ ਆ, ਐਡੀ ਆ, ਵੀਹ ਕਿਲੋ ਦੁੱਧ ਪਰਨਾ ਵਾ।
ਹਾਂ ਨਹੀਂ ਨਹੀਂ, ਨਹੀਂ, ਔਖਾ
ਇਹਦੀ ਮਾਂ ਨੇ ਉਹ ਕਹਿੰਦੇ ਵੀ ਪੈਂਤੀ ਕਿਲੋ ਦੁੱਧ ਦਿੱਤਾ ਤੀਜੇ ਸੂਏ ਤੇ।
ਹੈਗਾ ਬਾਈ ਜੀ, ਹੈਗੇ ਨਹੀਂ ਨਹੀਂ ਸੰਧੂ ਸਾਹਿਬ ਪਤਾ ਗੱਲ ਹੈ ਜੀ, ਵੇਖੋ ਇਹ ਫਿਰ ਤੁਹਾਨੂੰ ਪਤਾ ਬਾਈ ਜੀ, ਸਭ ਨੂੰ ਪਤਾ ਕਿ ਪੈਸੇ ਨੇ ਮਿਲੇ ਆ ਹਨਾ ਜੀ।
ਪਰ ਸੰਦੀਪ ਜੀ ਹੋਊਗਾ ਵੀ, ਆਪਾਂ ਨਹੀਂ ਪੈਂਤੀ ਕਿਲੋ ਕਹਿੰਦੇ, ਆਪਣੇ ਘਰ ਸੋਲਾਂ ਕਿਲੋ ਆ, ਬਾਕੀ ਸੇਵਾ ਕਰਿਓ ਵੀਹ ਕਿਲੋ ਦੁੱਧ ਵੱਛੀ ਰਮਾਨ ਨਾਲ ਭਰੂਗੀ। ਹਾਂ, ਇਹ ਸੰਦੀਪ ਜੀ ਪਿਓਰ ਛੇ ਦੰਦ ਆ ਮੂੰਹ ਦੀ।
ਆਹ ਜੀ ਦੁੱਧ ਕਿੰਨਾ?
ਦੁੱਧ ਇਸ ਟਾਈਮ ਮੇਰੇ ਘਰੋਂ ਚੋ ਕੇ ਲੈ ਜਾ ਕੋਈ ਬਾਈ ਕਿਲੋ ਹੋਊਗਾ, ਬਾਈ ਕਿਲੋ ਪੱਕਾ ਤਿਆਰ ਆ।
ਬਾਈਕ ਪੱਕਾ ਗਿਰਲੈਂਡਰ ਵੇਖਾ।
ਹਾਂ, ਇਹਦਾ ਰੇਟ ਨਹੀਂ ਪਾਵਾਂਗੇ, ਅੰਦਰ ਬੰਦੇ ਬੈਠੇ ਆ, ਇਹਦਾ ਸੌਦਾ ਚੱਲਣ ਦਿਆ ਤੁਹਾਨੂੰ ਪਤਾ।
ਅੱਛਾ, ਗਿਰਲੈਂਡਰ ਦਾ ਰੰਗ ਰੂਪ ਆ ਗਿਆ ਨਾ। ਓਏ
ਮਗਰ ਬੱਚਾ ਜੇ ਅੱਠਾਂ ਤੋਂ ਦਸਾਂ ਦਿਨਾਂ ਦੀ ਸੂਈ ਜੇ।
ਬੱਚਾ ਮਗਰ ਆ ਗਿਆ ਤਾਂ ਲੋ ਜੀ ਵੇਖੋ ਆ ਬੈਠ ਦਾ ਰੰਗ ਰੂਪ ਤੇ ਦੇਖੋ ਥਣ ਲੇਵਾ ਕਰਾ ਚੁਆ ਚੂ ਵਧੀਆ ਸੰਧੂ ਸਾਹਿਬ।
ਮੈਂ ਨਾ ਇੱਕ ਨੰਬਰ ਆ ਸੰਦੀਪ ਜੀ,
ਬਸ ਠੀਕ ਆ, ਆ ਜਾ।
ਐ ਜਿੱਥੇ ਮਰਜ਼ੀ ਬਹਿ ਕੇ, ਕੋਈ ਇਹੋ ਜਿਹੀ ਗੱਲ ਨਹੀਂ।
ਨਹੀਂ ਠੀਕ ਆ, ਬਸ ਠੀਕ ਆ।
ਦੁੱਧ ਵੀਹ ਬਾਈ ਕਿਲੋ ਆ, ਬਾਕੀ ਕਿਉਂਕਿ ਉਹ ਵੀਰ ਹੋਣੀ ਬੈਠੇ ਜੇ ਉਹਨਾਂ ਨਾਲ ਹੋ ਗਿਆ ਠੀਕ ਆ, ਨਹੀਂ ਤੇ ਕੋਈ ਫੋਨ ਤੇ ਕਰ ਲੈ ਕਰ ਲਾਂਗੇ।
ਹਾਂ ਚਲੋ ਕੋਈ ਗੱਲ ਨਹੀਂ, ਕੋਈ ਨਹੀਂ, ਬਿਲ- ਬਿਲਕੁਲ ਬਿਲਕੁਲ ਬਿਲਕੁਲ। ਵੀਹ ਕਿਲੋ ਮੰਨੀ ਹੈ ਆਪਣੇ ਯਾਰ, ਵੀਹ ਕਿਲੋ ਮੰਨੀ ਹੈ ਨਾ।
ਹਾਂਜੀ ਹਾਂਜੀ ਹਾਂਜੀ
ਹਾਂ ਤੇ ਸੰਧੂ ਸਾਹਿਬ ਬੋਲੋ, ਆਪਾਂ ਰੇਟ ਤਾਂ ਤੁਸੀਂ ਕਰਨਾ ਨਹੀਂ ਦਾ।
ਰੇਟ ਨਹੀਂ ਇਹਦਾ ਕਰਨਾ,
ਚਲੋ ਕੋਈ ਨਹੀਂ, ਬਾਕੀ ਕਰ ਲੈ ਜੇ ਨਾ ਵੀ ਗਈ ਤੇ ਫਿਰ ਤੇ ਆਹ ਬਾਈ ਜੀ
ਬਾਕੀ ਕੋਈ ਵੀਰ ਫੋਨ ਤੇ ਕਰ ਲੈ। ਹਾਂ ਜ਼ਰੂਰ ਦਾ। ਇਹ ਸੰਦੀਪ ਜੀ ਢਾਈ ਮਹੀਨੇ ਦੀ ਚੈੱਕ ਪਾਸ ਤੋਕੜ ਗੱਭਣ, ਦੁੱਧ ਉਹ ਤੇ ਗਿਆਰਾਂ ਬਾਰਾਂ ਕਿਲੋ ਸੀ, ਪਰ ਆਪਣੇ ਘਰ ਨੌ ਕਿਲੋ, ਨੌ ਕਿਲੋ ਦੁੱਧ।
ਤੋਕੜ ਗੱਬਣ ਬਾਕੀ ਹਾਂ। ਹਾਂਜੀ ਹਾਂਜੀ, ਨੌ ਕਿਲੋ, ਨੌ ਕਿਲੋ ਵੇਖੋ
ਬਾਕੀ ਕੋਈ ਇਹੋ ਜਿਹੀ ਗੱਲ ਨਹੀਂ, ਠੰਡੀ ਸੀਲ ਆ, ਕੋਈ ਇਹ ਨਾ ਕਹਿ ਦੇ ਵੀ ਡਰਦੀ ਛੜੱਕ ਲਿਆ, ਐ ਠੰਡੀ ਸੀਲ ਵਹਿੜ ਆ, ਕੋਈ ਵੰਗਾ ਨਹੀਂ ਪਾਉਣਾ, ਕੋਈ ਕੁਝ ਨਹੀਂ।
ਨਾ ਤੋਰੋ ਕਰਾ ਦਿਓ।
ਸੰਦੀਪ ਜਿੱਡੀ ਰਾਜੀ ਵਹਿੜ ਆ, ਇਹ ਤੇ
ਨਹੀਂ ਨਹੀਂ ਠੀਕ ਆ ਬਾਈ ਜੀ,
ਛੋਟੇ ਜਿਹੇ ਕੱਦ ਦੀ ਨਾਲੇ ਰਾਜੀ ਪੂਰੀ।
ਬਿਲਕੁਲ ਬਿਲਕੁਲ ਠੀਕ ਆ,
ਇਹ ਬੰਦਿਆਂ ਘਰੋਂ ਨਹੀਂ ਕੱਢੀ, ਬਹੁਤ ਡਰਦੀ ਹੈ।
ਬਿਲਕੁਲ ਜੀ। ਆ ਜਾਓ ਆ ਜਾਓ।
ਹਾਂਜੀ ਫਿਰ ਸੰਧੂ ਸਾਹਿਬ, ਲੱਭ ਵੀ ਦੀ ਆ, ਪਰ ਤਿੰਨ ਵੈੜ ਤਿੰਨੇ ਸਿਰਾ ਹਨਾ।
ਹਾਂਜੀ ਹਾਂਜੀ।
ਹਾਂਜੀ,
ਇਹ ਮੁੱਲ ਤੇ ਤੀਹ ਬੱਤੀ ਜੋ ਮਰਜ਼ੀ ਕਰੀਏ, ਸਤਾਈ ਹਜ਼ਾਰ ਦੀ ਦੇ ਦਾਂਗੇ, ਦੇ ਦਾਂਗੇ,
ਸਤਾਈ ਹਜ਼ਾਰ ਇੱਕ ਤਿੰਨ ਜਾਓ, ਚੌਵੀ ਹਜ਼ਾਰ ਚੱਲਣ ਦੋ।
ਦੇ ਦਿਆਂਗੇ ਚੌਵੀ ਹਜ਼ਾਰ ਦੀ ਦੇ ਦਾਂਗੇ ਸੰਦੀਪ ਜੀ। ਉਹ 'ਚ ਵੀ ਆਏ ਕੇ ਦਾ ਮਾਨਤਾਨ ਕਰ ਦਾਂਗੇ।
ਚਲੋ ਬਸ ਉਹਦੇ ਲਾ ਲਈਏ, ਮਾਨਤਾਨ ਕਰ ਦੇਣਗੇ। ਤੇ ਵੇਖ ਲਓ ਵੈੜਾ ਚੈੱਕ ਕਰ ਲਓ ਬਾਕੀ।
ਬਾਕੀ ਕੋਈ ਇਹੋ ਜਿਹੀ ਗੱਲ ਨਹੀਂ ਸੰਦੀਪ ਜੀ, ਵੈੜ ਵੈੜ ਹੀ ਆ, ਵੈੜ ਵੈੜ ਹੀ ਆ।
ਆ ਇਹ ਮਿਲਣੀ ਨਹੀਂ, ਇੱਥੋਂ ਹੀ ਮਿਲਣੀ ਆ ਸੰਧੂ ਸਾਹਿਬ ਨੇ ਮਿਲਣੀ, ਬਰੀਡ ਆ, ਨਹੀਂ ਮਿਲਣੀ ਬਿਲਕੁਲ ਨਹੀਂ, ਸਹੀ ਗੱਲ
ਇਹ ਬਰੀਡ ਆ ਸੰਦੀਪ ਜੀ, ਇਹ ਮੈਨੂੰ ਵੀ ਨਹੀਂ ਗਾਂਹ ਮਿਲਣੀ, ਐਵੇਂ ਕਹਿ ਦਈਏ ਆਪਾਂ ਕਿਹੜੀਆਂ ਬਣਾਈਆਂ ਵਾ, ਆਪਾਂ ਨੂੰ ਵੀ ਨਹੀਂ ਗਾਂਹ ਮਿਲਣੀ ਜੀ।
ਨਹੀਂ ਮਿਲਣੀ ਜੀ।
ਹਾਂ, ਇਹੋ ਜਿਹੀ ਚੀਜ਼ ਕਿਤੇ ਕਿਤੇ ਹੀ ਵੱਜਦੀ ਹੈ ਜੀ।
ਚਲੋ ਬਿਲਕੁਲ ਬੋਲੋ ਫਿਰ ਨੰਬਰ ਸੰਧੂ ਸਾਹਿਬ।
ਹਾਂਜੀ, ਬਾਕੀ ਨਾਂ ਸੁੱਖ ਸੰਧੂ ਹੈ ਜੀ, ਇਕਿਆਸੀ ਛਿਆਲੀ ਛਿਆਲੀ ਬਹੱਤਰ ਬਾਈ, ਜ਼ਿਲ੍ਹਾ ਵੀ ਅੰਮ੍ਰਿਤਸਰ, ਤਹਿਸੀਲ ਵੀ ਅੰਮ੍ਰਿਤਸਰ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।